ਸਤਿਕਾਰਯੋਗ ਦੋਸਤੋ, ਅੱਜ ਆਪਾਂ ਪਿੰਡ ਬੀਹਲੇਵਾਲੇ ਆਪਦੀ ਨਗਰ ਪੰਚਾਇਤ ਦੇ ਸਹਿਯੋਗ ਦੇ ਨਾਲ, ਪਿੰਡ ਦੇ ਨੌਜਵਾਨ ਸਾਥੀਆਂ ਤੇ ਸੂਝਵਾਨ ਸਾਥੀਆਂ ਦੇ ਨਾਲ, ਜਿਹੜਾ ਕਿ ਹਰਿਆਵਲ ਨੂੰ ਬਰਕਰਾਰ ਰੱਖਣ ਦੇ ਲਈ ਪੰਚਾਇਤ ਨੇ ਜਿਹੜਾ ਉਪਰਾਲਾ ਕੀਤਾ, ਸਰਪੰਚ ਰਾਜਵੀਰ ਸੰਧੂ ਤੇ ਉਹਦੀ ਸਮੁੱਚੀ ਟੀਮ ਵੱਲੋਂ ਜਿਹੜਾ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਆ। ਅੱਜ ਬੀਹਲੇਵਾਲਾ ਮਾਈਨਰ ਤੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਆ। ਬੀਹਲੇਵਾਲਾ ਮਾਈਨਰ ਕੱਸੀ ਜਿਹੜੀ ਹੈ, ਉਹ ਪਿੰਡ ਦੇ ਉੱਪਰ ਦੀ ਬੀਹਲੇਵਾਲੇ ਦੇ ਲੰਘਦੀ ਹੈ ਤੇ ਉਸ ਤੇ 1200 ਬੂਟਾ ਜਿਹੜਾ ਅੱਜ ਲਿਆ ਕੇ ਹੈਗਾ ਜਿਹੜਾ ਉਹ ਸ਼ੁਰੂਆਤ ਕੀਤੀ ਗਈ ਲਾਉਣ ਦੀ। ਬਹੁਤ ਚੰਗਾ ਉਪਰਾਲਾ ਪਿੰਡ ਦੀ ਪੰਚਾਇਤ ਦਾ ਤੇ ਨੌਜਵਾਨ ਵੀਰਾਂ ਦਾ।
ਜ਼ੋਰ ਹੀ ਲਾ ਸਾਰਾ ਲਾਤਾ ਕੰਜਰ।
ਫੋਨ ਨਹੀਂ ਹੋਣਾ ਉਹਦੇ ਕੋਲੇ ਯਾਰ।
ਵਧੀਆ।
ਉਹ ਕਾਲੀ ਕੌਣ ਆ? ਕਾਲੀ ਉਹ ਵਿੱਚ ਖੋਲ ਕੇ ਰੱਖੀ, ਉਹ ਇਕੱਲੇ ਰੱਖਣ ਦਾ ਹੀ ਫਾਇਦਾ ਯਾਰ। ਖੋਲ ਕੇ
ਹੋਰ ਲਿਫਾਫੇ ਪਾੜ ਕੇ।
ਉਸ ਤੋਂ ਮੈਂ ਬਾਅਦ ਕਰਨਾ ਪਾਣੀ।
ਤੇ ਉਹਨੇ ਕਹਿਣਾ, ਇਹ ਕੀ ਕੰਮ ਹੈ, ਐਵੇਂ ਲਾਈ ਐਵੇਂ ਕਰੀ ਜਾਂਦੇ ਤੁਸੀਂ।
ਤੇ ਬੈਠਾ।
ਪਰਸੋਂ ਵੰਡਦੇ ਵੀ ਆਪਣੇ ਸ਼ੀਰੇ ਨਾਲ ਟਰਾਲੀ ਟਾਇਰ ਭਰ ਕੇ ਇੱਕ।
ਚਲੋ ਦੱਸੋ, ਜਿੱਦੇ ਵੱਢਣੇ ਹੋਏ ਆਵਾਂਗੇ।
ਪਾਣੀ ਪਾਇਆ ਮਗਰ।